ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਜੀ ਸਮਾਣਾ ਖੁਰਦ, ਬਹੁਤ ਹੀ ਤਕੜਾ ਤਵੀਆਂ ਦਾ ਟੂਰਨਾਮੈਂਟ ਹੋਣ ਜਾ ਰਿਹਾ ਉੱਥੇ। ਤੇ ਆਪਾਂ ਅੱਜ ਤੁਹਾਨੂੰ ਸਾਰਾ ਟੂਰਨਾਮੈਂਟ ਦਿਖਾਵਾਂਗੇ। ਪਹਿਲਾ ਇਨਾਮ ਆ ਜੀ ਜਗਾੜੂ ਟਰੈਕਟਰਾਂ ਦੇ ਵਿੱਚ 1 ਲੱਖ ਰੁਪਈਆ ਤੇ ਦੂਜਾ ਇਨਾਮ ਹੈ 51,000 ਰੁਪਈਆ ਤੇ 31,000 ਰੁਪਈਆ ਥਰਡ ਇਨਾਮ ਆ। ਤੇ ਜਿਹੜਾ ਸਿੰਪਲ ਟਰੈਕਟਰਾਂ ਦੇ ਵਿੱਚ ਆ ਉਹ 51,000 ਰੁਪਈਆ। ਬਾਕੀ ਗੱਲਬਾਤ ਆਪਾਂ ਉੱਥੇ ਜਾ ਕੇ ਕਰਦੇ ਆਂ, ਆਜੋ। ਲੋ ਜੀ ਬਾਈ, ਸ਼ਾਮ ਦਾ ਟਾਈਮ ਆ, ਕਿਉਂਕਿ ਦਿਨ ਦੇ ਵਿੱਚ ਤਾਂ ਟਰੈਕਟਰ ਚੱਲਣੇ ਤੇ ਰਹੇ, ਕਿਉਂਕਿ ਦਿਨ ਦੇ ਵਿੱਚ ਤਾਂ ਫੁੱਟ ਜਾਣਗੇ ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਹੈ ਇਸ ਸੀਜ਼ਨ ਦੇ ਵਿੱਚ। 47, 48 ਟੈਂਪਰੇਚਰ ਆ। ਇਸ ਵਾਰ ਤਾਂ ਬਹੁਤ ਗਰਮੀ ਨੇ ਅੱਤ ਕਰਾਈ ਪਈ ਆ।
ਕਰਾਇਆ ਜਿਹਨੇ ਗੇੜਾ ਦਿੱਤਾ, ਇਹਦਾ ਵੀ ਮਾਨ ਸਨਮਾਨ ਜ਼ਰੂਰ ਕਰਦੇ। 68 ਸਾਲ ਦੀ ਉਮਰ ਆ, ਮਲੇਸ਼ੀਆ ਖੇਡਿਆ, ਪਰ ਇੱਧਰਲੇ ਪਾਸੇ ਸਮਾਣਾ ਤਹਿਸੀਲ ਦਾ ਪਿੰਡ ਆ। ਉਹ ਚੱਲਿਆ ਕਿੰਨੀ ਲੈਣ ਦਾ, ਉਹ ਕਿੰਨੀ ਲੈਣ ਦਾ 51 ਦਾ ਜੌਂਡੀਅਰ।
ਇਹਨੇ ਪਿਛਲੇ ਸਾਲ ਕਹਿੰਦੇ ਯਾਮਾ ਸਿੱਟੇ ਇਸੇ ਖੇਡ ਮੇਲੇ ਤੋਂ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਆ ਭਰਾ ਬਣ ਕੇ, ਛਿੰਦਿਆ, ਉਹ ਦੇਖ ਲੈ ਵੀ ਸ਼ੌਕ ਵੱਖਰੇ ਨੇ। ਇਹ ਪੰਜਾਬੀਆਂ ਦੇ ਸ਼ੌਕ ਵੱਖਰੇ ਨੇ, ਇਹ ਕੁਝ ਵੀ ਕਰਨਾ ਜਾਣਦੇ ਨੇ। ਇਹ ਕਦੇ ਦਰਿਆਵਾਂ ਦੇ ਬੰਨ੍ਹ ਮੋੜ ਦਿੰਦੇ ਨੇ, ਇਹ ਹਵਾਵਾਂ ਦੇ ਰੁੱਖ ਮੋੜ ਦਿੰਦੇ ਨੇ। ਰਿਕਾਰਡ ਯਾਰੀਆਂ ਪਗਾਉਣ ਲਈ ਉਹ ਆਇਆ।
ਖੜ ਗਿਆ ਯਾਰ, ਖੜ ਗਿਆ।
ਇਹ ਕਿਹਦੇ ਅਨੇਕਾਂ ਕੱਪਾਂ ਤੇ ਯਾਰੀਆਂ ਪਗਾਉਂਦਾ।
ਸੈਕੰਡ ਚਾਂਸ ਮਿਲੂਗਾ ਟਰੈਕਟਰ ਨੂੰ ਮੈਨੂੰ ਲੱਗਦਾ।
ਵੱਡੇ ਕੱਢਦੇ ਨੇ। ਵੀਰ ਜਿਹੜੇ ਆਏ ਆ, ਧੰਨਵਾਦ ਕਰਦੇ ਆ।
ਬਸ, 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 ਬਸ। ਹੁੱਕ ਦੀ ਮਿਣਤੀ ਕਰਨ ਲੱਗੇ ਹੋਏ ਆ ਬਾਈ।
ਹਰਮਨ ਖੱਟੜਾ ਤੇ ਨਾਲ ਵੀਰ ਸਾਡਾ ਗਗਨ ਮਾਵੀ, ਕੰਮਾ ਸਲੇਮਪੁਰ, ਸਹਿਜ ਸ਼ੋਕਰ ਤੇ ਗੋਲੀ ਮਲੰਗਾ, ਇਹਨਾਂ ਵੀਰਾਂ ਦਾ ਧੰਨਵਾਦ ਹੈ।
ਹੈਲੋ, ਹੈਲੋ, ਟਰੈਕਟਰ ਰੋਕੋ, ਹੁਣੀ ਸਟਾਰਟ ਨਾ ਕਰਿਓ, ਟਰੈਕਟਰ ਰੋਕੋ, ਰੋਕੋ, ਟਰੈਕਟਰ ਰੋਕ ਦਿਓ ਜੀ।
ਕੀ ਚੱਕਰ ਹੋ ਗਿਆ?
ਜੱਸੇ, ਆ ਪਿੱਛੇ।
ਕੀ ਚੱਕਰ ਪੈ ਗਿਆ?
ਬਾਅਦ ਚ ਰੌਲੇ ਵਾਲੀ ਗੱਲ ਹੋ ਜਾਂਦੀ ਆ, ਬੋਰੀ ਬਿਲਕੁਲ
ਥੱਲੇ। ਇਹਨੂੰ ਬੰਨ੍ਹ ਦਿਓ ਵੀਰੇ ਆ ਕੇ।
ਬਾਅਦ ਚ।
ਭਾਈ, ਇਹਨੂੰ ਲੋਡ ਕਰੋ ਬੋਰੀ ਨੂੰ। ਦੋ ਵੀਰ ਆ ਕੇ ਮਾੜਾ ਲੋਡ ਕਰੋ ਯਾਰ।
ਠੀਕ ਹੈ ਬਾਈ ਜੀ, ਬਾਅਦ ਚ ਪ੍ਰੋਬਲਮ ਆ ਜਾਂਦੀ ਹੈ।
ਪ੍ਰੋਬਲਮ ਆ ਜਾਣੀ ਆ, ਫੇਰ ਟਾਈਮ ਲੱਗ ਜਾਣਾ।
ਆਦਰ ਅੱਬੋ ਵਾਲੀਆ ਲਾਡੀ ਧਨੌਲਾ ਜੁੜਿਆ ਹੋਇਆ, USA ਦੇ ਵਿੱਚ ਵਸ ਗਿਆ, ਜਿਹਦੀ ਯਾਰੀ ਕਹਿੰਦੇ ਦੀ ਫੈਸਲਾ। ਉਹ ਜੱਸਾ ਦੇਖਣੇ ਵਾਲਾ, ਲਾਡਲੀ ਕੁਰਦੀ ਕਰੀ ਕਿਹੜਾ ਗੱਲ ਆ।
ਆਓ ਸਾਹਮਣੇ ਕਿ ਉਹਦੀ ਧੂੜ ਦੇ ਵਿੱਚ ਗੋਟਾ ਯਾਰ ਦਾ ਨਜ਼ਰ ਨਾ ਆਵੇ। ਪਰ ਮੇਰੀ ਕਮੇਟੀ ਵਾਲਿਆਂ ਨੂੰ ਕਹਿੰਦੇ ਵੀ ਪਰਲੇ ਪਾਸੇ ਥੋੜਾ ਤਾਂ ਇੱਕ ਇੱਕ ਬੰਦਾ ਖੜਾ ਹੋ ਭਾਈ, ਲੱਗਿਆ ਤੁਹਾਡਾ ਬੰਦਾ ਖੜਾ ਹੋਣਾ ਚਾਹੀਦਾ, ਫਾਉਲ ਵਾਲਾ ਤਾਂ ਤੁਹਾਡੀ ਗਾਰੰਟੀ ਹੈ। ਇੱਧਰ ਸਿੱਧੇ
ਉਹਨਾਂ ਦੇ ਹਰ ਇੱਕ
ਆ ਗਿਆ ਉਹ ਸਮਾਣੇ ਦੇ ਵਿੱਚ ਜੌਂਡੀਅਰ ਆ ਗਿਆ।
ਜੌਂਡੀਅਰ ਆ ਗਿਆ, ਉਹ ਪਿੱਛੇ ਨੂੰ ਹਟ ਜਾਓ, ਜੌਂਡੀਅਰ ਚੁੱਕ ਨਹੀਂ ਆਉਂਦਾ, ਪਾਸੇ ਹਟੋ।
ਹੱਟ।
ਜੱਸਿਆ ਕਰੀ ਕਿਹੜਾ ਗੱਲ ਰਾਜੂ ਮੈਂ ਮਾਜਰੀਆ।
ਟਾਈਮ ਦੱਸ ਦੇ ਬਾਈ।
ਇੱਕ ਮਿੰਟ, ਮਾਫੀ ਚਾਹੁੰਦੇ ਆ, ਸਾਰੀਆਂ ਲਿਸਟਾਂ ਸਭ ਕੁਝ ਬੋਲਾਂਗੇ, ਪਰ ਬਾਈ ਬਣ ਕੇ ਥੋੜੇ ਪਿੱਛੇ ਹੋ ਜਾਇਆ ਕਰੋ। 1 ਮਿੰਟ 40 ਸੈਕਿੰਡ 22 ਪੁਆਇੰਟ ਵੀਰੇ। 2:40 22 ਭਾਵੇਂ ਪਿੱਛੇ ਹੋਣਾ। ਹਜੇ ਤੱਕ ਭਾਈ ਇਹਦਾ ਪਹਿਲਾ।
ਹਾਂਜੀ ਬਾਈ ਜੀ, ਟਰੈਕ ਤਿਆਰ ਕਰਨ ਲੱਗੇ ਵੇ ਆ ਹੁਣ ਅਸੀਂ।
ਹਾਂ, ਇਹਨੇ ਪਿਛਲੇ ਸਾਲ ਕਹਿੰਦੇ ਯਾਮਾ ਜਿੱਤਿਆ ਇਸੇ ਨਗਰ ਦੇ ਵਿੱਚੋਂ, ਇਸੇ ਪਾਵਰ ਦੇ ਵਿੱਚ, ਪਰ ਹੁਣ ਵੀ ਮੈਨੂੰ ਲੱਗਦਾ ਕੁਝ ਨਾ ਕੁਝ ਕਰੂ।
51,000 ਜਿੱਤਣ ਨੂੰ ਫਿਰਦਾ ਜੱਸਿਆ, 51,000 ਜਿੱਤਣ ਨੂੰ ਫਿਰਦਾ।
ਪੜਦੇ ਨੇ ਅੱਜ।
ਹਰਿਆਣੇ ਵਾਲਾ, ਇਹ ਹਰਿਆਣੇ ਕੇ ਜਾਟ, ਆ ਪਿਆਰ ਕੀ ਹਾਮੀ ਭਰ ਦੂਗਾ।
ਉਹ ਪੀਰ ਭਾਈ ਲੱਗ ਗਈ, ਉਹ ਬਾਹੂ ਸੋਨੇ ਦੀ ਤੇ ਧਰ ਦੂਗਾ। ਉਹ 10 ਕਿੱਲੇ ਮਿਲਣਾ ਮਾਰਦਾ ਆ ਗਿਆ। ਸਮਾਣੇ ਦੀ ਕਹਿੰਦੇ ਕਿੰਨੀ ਲੈਣ ਆਇਆ ਹੋਇਆ।
ਭਾਈ ਤਾੜੀਆਂ ਮਾਰ ਦਿਓ, ਫੇਰ ਵੀ ਕਹਿੰਦੇ ਗੇੜਾ ਲਾਇਆ ਜੀ। ਇੱਕ ਮਿੰਟ ਦਿਓ, ਸਮਾਂ ਸੁਣ ਲਓ ਦਰਸ਼ਕ ਵੀਰੋ। ਜੇ ਕਿਤੇ ਦੂਜੇ ਗੇੜੇ ਨੂੰ ਮੋੜ ਤੇ ਆ ਕੇ ਘੁੱਗੂ ਘਾਗੜੇ ਇਹਨਾਂ ਨਾਲ ਬਣਦੇ, ਚਿੱਤ ਘਾਊ ਮਾਊ ਨਾ ਕਰਨ ਆਉਂਦੀਆਂ ਤਵੀਆਂ ਤੇ ਗੱਲ ਕੁਝ ਹੋਰ ਹੋਣੀ ਸੀ। ਇਹਦਾ ਸਮਾਂ ਲੱਗਿਆ 2 ਮਿੰਟ 58 ਸੈਕਿੰਡ, 10 ਪੁਆਇੰਟ ਦਾ ਸਮਾਂ ਲੱਗਿਆ।
ਬਈ ਵਾਹ, ਫਿਰ ਵੀ ਕਹਿੰਦੇ ਭਾਵੇਂ ਮੁਸ਼ਕਲ ਦੇ ਨਾਲ ਟਰੈਕਟਰ ਆਇਆ, ਫਿਰ ਵੀ ਕਹਿੰਦੇ ਤਿੰਨ ਦੀ ਮੈਟ ਤੋਂ ਥੱਲੇ ਆ ਗਿਆ। ਉਧਰ ਧੰਨਵਾਦ।
ਕੀ ਹਾਲ ਚਾਲ ਨੇ ਬਾਈ?
ਕਹਿੰਦੇ ਬਟਾਲੀ।
ਹੋਰ ਠੀਕ ਠਾਕ ਜੀ?
ਇੱਧਰ ਇੰਦਰ ਸਿੱਧੂ।
ਆਪਣੇ ਵਾਲਾ ਟਰੈਕਟਰ।
ਇੰਦਰ ਗਿੱਲ, ਹਿੰਦਾ ਸਿੱਧੂ।
ਜਗਾੜੂ ਚ।
ਤੇਜੀ ਪੂਨੀਆ, ਅਮਨ ਪੂਨੀਆ।
ਹਲੇ ਤਿਆਰੀ ਚੱਲ ਰਹੀ ਆ।
ਸਿੱਧੂ, ਸੁਖਵਿੰਦਰ
ਸੁਖਵਿੰਦਰ ਸੁੱਖੀ ਪੰਚ ਸਾਹਿਬ ਟੱਪਰੀਆਂ ਦੇ।
ਓਏ
ਝੋਟਾ ਬੁੱਕਦਾ ਹੀ ਜਾਂਦਾ, ਮਾਰ ਲਓ ਤਾੜੀਆਂ।
ਤਵੀਆਂ ਦੇ ਪਿੱਛੇ ਇੰਜ ਲੱਗਦਾ ਜਿਵੇਂ ਪਾਰਵਤੀ ਰੀਵਰ ਦੇ ਵਿੱਚ ਸੁਨਾਮੀ ਆਈ ਹੋਵੇ, ਜਿਵੇਂ ਪਾਰਵਤੀ ਰੀਵਰ ਦੇ ਵਿੱਚ ਸੁਨਾਮੀ ਆਈ ਹੋਵੇ ਤਵੀਆਂ ਦੇ ਪਿੱਛੇ ਦੀ। ਇਹਦੇ ਤੇ ਕਹਿੰਦੇ ਜੱਗੀ ਖੋਖਾ ਮਾਰ ਕਰਦਾ, ਜੱਗੀ ਪੰਧੇਰ ਮਾਰ ਕਰਦਾ, ਟੋਨੀ ਪੰਪ ਵਾਲੇ, ਇੰਦਰ ਚੀਮਾ, ਲਖਵੀਰ ਖੱਖ USA, ਬਾਬਾ ਲੁੰਡੀਆਂ, ਨਾਲ ਸੁੱਖਾ ਚੀਮਾ।
ਓਏ ਲਾ ਗਿਆ ਸਿਰੇ, ਟਰਬੋ ਫੁੱਟ ਗਈ ਓਏ, ਟਰਬੋ ਫੁੱਟ ਗਈ। ਓ ਅੱਗ।
ਰੋਕੋ, ਰੋਕੋ। ਇਹ ਕੰਮ ਕੈੜਾ ਹੋ ਗਿਆ, ਕੰਮ ਕੈੜਾ ਹੋ ਗਿਆ। ਬੜਾ ਕੈੜਾ ਪੋਜੀਸ਼ਨ ਸੀ।
ਓਏ ਪਾਣੀ ਲਿਆਓ ਵੀਰੇ, ਛੇਤੀ ਲੈ ਕੇ ਕਰਾਂ। ਥੋੜ੍ਹਾ ਪਾਣੀ ਲਿਆਓ ਭੱਜ ਕੇ। ਇਹਦਾ ਟਾਈਮ ਲੱਗਿਆ ਜੀ 2 ਮਿੰਟ 52 ਸੈਕਿੰਡ 34 ਪੁਆਇੰਟ। 2:52 34। ਟਰੈਕ ਕਲੀਅਰ ਕਰੋ ਬਈ, ਹਲ ਮਾਰੋ, ਪਲਾਉ ਮਾਰੋ ਯਾਰ।
ਯੁਵਰਾਜ ਮਾਵੀ ਜੀ, ਬੜਾ ਖਤਰਨਾਕ ਮੁਕਾਬਲਾ ਸਿੱਖਿਆ ਜਾ ਰਿਹਾ ਸੀ। ਉੱਥੇ ਲਾਲੀ ਮਕੜੌਨਾ ਵਾਲਾ 31,000 ਦੇ ਮਾਲ ਭੇਜਦਾ, ਕਹਿੰਦਾ ਜੇ ਮੈਂ ਇੱਥੇ ਨਹੀਂ, ਪਰ ਮੇਰਾ
ਫੇਰ ਕਮਾਲ ਆ।
ਵੀਰੇ ਧੰਨ ਧੰਨ ਬਾਬਾ ਨੰਦ ਸਿੰਘ 3630, ਰੈਡੀ ਕਰ ਲਓ, ਸੁੱਖਾ 735210।
ਹਲੇ ਵੀ ਲੱਗੀ ਵੀ ਆ।
ਆਹ ਤਾਂ ਉਹ ਪੋਜੀਸ਼ਨ ਬਣੀ ਹੋਈ ਆ, ਜਿਵੇਂ ਕਹਿੰਦੇ ਪ੍ਰੀ ਮਾਨਸੂਨ ਦੇ ਵਿੱਚ ਆਪਾਂ ਕਪਾਹੀ ਬੱਦਲ ਦੇਖਦੇ ਹੁੰਦੇ ਆ।
ਇੰਜਣ 'ਚ ਪਾ ਪਾਣੀ, ਇੰਜਣ 'ਚ।
ਬਣੀ ਹੋਈ ਆ ਮੇਰੇ ਵੀਰੋ, ਪਰ ਖੇਡ ਦੇ ਮੈਦਾਨ ਦੇ ਵਿੱਚ
ਭਾਈ ਓਦਾਂ ਦੀਆਂ ਪੋਜੀਸ਼ਨਾਂ ਨਾ ਤੇਜੀ ਹੋਣੀਂ ਜਾਣਦੇ ਨੇ, ਛਿੰਦੇ ਹੋਣੀਂ, ਜਦੋਂ ਗੋਪਾਲ ਮੋਜਰੇ ਦਾ ਫੇਲਾ ਅੰਬਾਲੇ ਕੈਂਟ ਤੋਂ ਲੱਗਦਾ ਸੀ, ਫੇਰ ਗੱਡੀਆਂ ਟਾਪੋ ਟਾਪ ਕਹਿੰਦੇ ਲੁਧਿਆਣੇ ਨੂੰ।
ਜਿਹੜੇ ਬਾਈ ਟਰੈਕ ਬਣਾ ਰਹੇ ਨੇ, ਟਰੈਕ ਕਲੀਅਰ ਕਰ ਦਿਓ ਜੀ।
ਪਹੁੰਚ ਚੁੱਕੇ ਤੇਜੀ ਰੇਸਰ ਲਾਡੋ ਭਲਾ ਦੇ ਨਾਲ ਵੀ ਕੁਰਾਲੀ, ਪਵਨ ਕੁਰਾਲੀ, ਦੋਨੋਂ ਭਾਗੋ ਮਾਜਰਾ।
ਆਹ ਟਰੈਕਟਰ ਦੀ ਤਵੀਆਂ ਮੇਲਿਆਂ ਤੇ ਤੂਤੀ ਬੋਲਦੀ ਆ। ਇਹ ਕਹਿੰਦੇ ਸੁਖਚੈਨ ਸਿੰਘ ਸੁੱਖਾ, ਇਹ ਕਹਿੰਦੇ ਢੇਹੇ ਪਿੰਡ ਵਾਲਾ ਮੇਰੇ ਵੀਰੋ, ਸੁਖਚੈਨ ਸਿੰਘ ਸੁੱਖਾ ਢੇਹੇ ਪਿੰਡ ਵਾਲਾ, ਜਿਹੜਾ ਬੰਬੂਕਾਟ ਨਾਲ ਮਸ਼ਹੂਰ ਹੋਇਆ। ਲਓ ਸਾਹਮਣੇ ਆਹ ਮਾਰ ਗਿਆ। ਅੰਬੀਆਂ ਨੂੰ ਤਰਸੇਗੀ ਢੇਹੇ ਵਾਲਾ, ਢੇਹੇ ਵਾਲਾ ਸਿੰਘ ਸੁੱਖਾ, ਸੁੱਖਾ ਸੁੱਖਾ ਹੋਈ ਪਈ ਆ, ਸੁੱਖਾ ਸੁੱਖਾ ਹੋਈ ਪਈ ਆ।
ਭਾਈ ਇੱਕ ਸਰਪੰਚ ਦਾ ਸੁੱਖਾ ਵੀ ਬਹੁਤ ਚੱਲਿਆ ਇਸ ਸਾਡੇ ਕਦੇ ਭਾਈ ਇੰਡੀਆ। ਹੋ ਕੇ ਰਹੋ ਕਾਇਮ, ਕਿਹਨਾਂ ਨੂੰ ਆ ਵਹਿਮ, ਜੱਟ ਫੇਰ ਆ ਤਿਆਰ ਖੁੱਬੀ ਪਾਉਣ ਨੂੰ, ਤੇ ਜੱਟ ਫੇਰ ਆ ਤਿਆਰ ਖੁੱਬੀ ਪਾਉਣ ਨੂੰ। ਪਿਛਲੇ ਸਾਲ ਜਗਾੜੂਆਂ ਦੇ ਵਿੱਚ ਮੁੰਡੇ ਨੇ 3600 ਜਿੱਤਿਆ ਤੇ ਤੇਰੇ ਲਈ ਹਿੱਟ ਹੋਣ ਵਾਸਤੇ ਗੁੱਟੀਆਂ ਘਸਾਤੀਆਂ ਖੋਹਣ ਦੀਆਂ। ਜਿਹਦੀ ਦੀਪ ਤੇ ਗਾਉਂਦਾ ਰਿਹਾ ਕਲਾਕਾਰ, ਉਹਦੀਆਂ ਤੁਹਾਡੇ ਪਿੰਡਾਂ ਦੇ ਗਵਾਂਢ ਦੇ ਵਿੱਚ ਯਾਰੀ ਹੈ। ਜਿਹਦੀ ਯਾਰੀ ਸਾਡੇ ਜ਼ਿੰਦਗੀ ਦਾ ਧਰਮ ਪਿਆਰਾ ਵੀਰਾ ਮਨੀ ਦੇ ਨਾਲ ਯਾਰੀ ਆ, ਦੀਪ ਢਿੱਲੋਂ ਦੀ ਪੰਜਾਬੀ ਢਾਬਿਆਂ ਦੇ ਨਾਲ।
ਉਹ ਢੇਹੇ ਵਾਲਾ ਆਉਂਦਾ, ਢੇਹੇ ਵਾਲਾ ਆਉਂਦਾ।
4 ਸੈਕਿੰਡ 47 ਪੁਆਇੰਟ ਦਾ ਸਮਾਂ ਲਾਇਆ ਸੁੱਖੇ ਨੇ।
ਧੰਨਵਾਦ।
3 ਮਿੰਟ 4 ਸੈਕਿੰਡ 47 ਪੁਆਇੰਟ ਦਾ ਜਿਹੜਾ ਸਮਾਂ ਲੱਗਿਆ। ਲੈ ਵੀ ਲਾਈਵ ਤੇ ਦਿਖਾ ਦੇ ਗੱਭਰੂਆ, ਪੰਜਾਬੀ ਲਾਈਵ ਟੀਵੀ ਵਾਲਿਆ। ਟਰੈਕ ਕਲੀਅਰ ਕਰ ਦਿਓ ਜੇ ਕਿਤੇ ਜੇ ਜੀ।
ਹਾਂਜੀ ਵੀਰ, ਕਿਵੇਂ ਲੱਗਦਾ ਅੱਜ ਦਾ ਪ੍ਰੋਗਰਾਮ? ਵਧੀਆ ਲੱਗਦਾ? ਹਲੇ ਜਗਾੜੂ ਟਰੈਕਟਰ ਚੱਲਣੇ ਆ ਬਾਈ, ਸਿੰਪਲ ਟਰੈਕਟਰ ਵਾਲਾ ਤੁਹਾਨੂੰ ਦਿਖਾਤਾ ਤੇ ਇਹਦੇ ਬਾਅਦ ਜਗਾੜੂ ਚੱਲਣਗੇ, ਉਹਦਾ ਫਿਰ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਲਓ ਜੀ, ਸੁੱਖਾ ਢੇਹਾ ਜੀ, ਫਸਟ ਟਰੈਕਟਰ ਤੁਹਾਡਾ ਚੱਲਣ ਲੱਗਿਆ, ਪਹਿਲਾ ਨੰਬਰ ਆ ਤੁਹਾਡਾ। ਕੀ ਲੱਗਦਾ, ਤੁਹਾਡੀ ਉਮੀਦ ਕੀ ਆ? ਆਪਾਂ ਫਸਟ ਨੰਬਰ ਕਰਨਾ ਹੀ ਕਰਨਾ ਹੈ, ਕੋਸ਼ਿਸ਼ ਕਰਾਂਗੇ ਆਪਾਂ, ਹਨਾ? ਜ਼ਰੂਰ। ਓਕੇ ਜੀ, ਆਲ ਦੀ ਬੈਸਟ ਆ ਜੀ ਤੁਹਾਨੂੰ।
ਬੰਨੀ ਬਿੱਲਾ ਚੂਹੜ ਮਾਜਰੇ ਵਾਲਾ ਸਰਪੰਚ, ਉਹਦੀਆਂ ਵੀ ਗੱਲਾਂ ਚੱਲਦੀਆਂ ਭਾਈ, ਇਹ ਕਬੱਡੀ ਦਾ ਗੜ੍ਹ ਹੈ।
ਲਓ ਜੀ, ਜਗਾੜੂ ਟਰੈਕਟਰਾਂ ਦਾ ਪਹਿਲਾ ਸਟਾਰਟ।
ਟਰੈਕਟਰ ਫੇਰ ਨੱਠਿਆ, ਟਰੈਕਟਰ ਫੇਰ ਨੱਠਿਆ। ਦੂਜੇ ਨੰਬਰ ਵਾਲੇ ਤਿਆਰੀ ਰੱਖਣਾ, ਤੀਜੇ ਨੰਬਰ ਤੇ ਕਹਿੰਦੇ ਲਾਡੀ ਧਨੋਏ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਮੇਰੇ ਵੀਰੋ। ਕਹਿੰਦੇ ਇੰਦਰਜੀਤ ਮਾਜਰੀ, ਬਲਦੇਵ ਮਾਜਰੀ, ਕਹਿੰਦੇ ਚਾਰ ਜਣਾ ਉਹਨਾਂ ਦੀਆਂ ਸੋਹਣੀਆਂ। ਆਓ
ਦੇਖੋ ਸਾਹਮਣੇ, ਅੱਜ ਹੱਥ ਚੱਲਣ ਨੂੰ ਫਿਰਦਾ।
ਤਵੀਆਂ ਦੇ ਵਿੱਚ ਕਰਦਾ ਖੁੱਲ੍ਹੇ ਖਰਚੇ, ਉਹ ਢੇਹੇ ਵਾਲੇ ਦੇ ਚਰਚੇ, ਉਹ ਤਵੀਆਂ ਦੇ ਵਿੱਚ ਕਰਦਾ ਖੁੱਲ੍ਹੇ ਖਰਚੇ।
ਓ ਆ ਗਿਆ।
ਖਿੱਚ ਕੇ ਚਲਾ ਗਿਆ ਉਹ ਢੇਹੇ ਵਾਲਿਆ, ਉਹ ਜ਼ੋਰ ਲੱਗਿਆ ਪਿਆ ਪੂਰਾ।
ਇਹਨੇ ਮਾਰ ਕੇ ਦੇਖ ਕਿੱਦਾਂ ਜਿਵੇਂ ਉਹ ਕਹਿੰਦੇ ਟਰਾਲੇ ਚੱਲਦੇ ਨੇ, ਤਾਂ ਜਹਾਜ਼ ਵਾਂਗੂ ਬੜ੍ਹਕਾਂ ਮਾਰਦਾ ਹੋਇਆ।
ਆਏ ਹਾਏ, ਉਹ ਮੁੰਡਾ ਜੇ ਸਵਾਦ ਆ ਗਿਆ, ਤਾੜੀ ਮਾਰ ਦੇ ਇੱਕ ਵਾਰੀ ਸਾਰੇ ਜਣੇ। ਇਹ ਕਹਿੰਦੇ ਢੇਹੇ ਵਾਲੇ ਦਾ ਕਮਾਲ ਹੈ, ਇਹ ਢੇਹੇ ਵਾਲੇ ਦਾ ਕਮਾਲ ਹੈ।
ਇਹਦਾ ਸਮਾਂ ਲੱਗਿਆ 43 ਸੈਕਿੰਡ 77 ਪੁਆਇੰਟ ਦਾ ਸਮਾਂ ਲੱਗਿਆ।
ਇਹ ਤਾਂ 3 ਤੋਂ ਥੱਲੇ ਦੀ ਮੈਟ ਬਣਾ ਗਿਆ, ਇਹ ਤਾਂ ਕੰਮ ਕਸੂਤਾ ਕਰ ਗਿਆ ਜੱਸਿਆ, ਇਹ ਤਾਂ ਕੰਮ ਕੈੜਾ ਕਰ ਗਿਆ।
ਉਧਰ ਬਾਈ ਕਹਿੰਦਾ ਟਾਈਮ ਸਹੀ ਆ, ਉਹ ਦੇਖ ਸਾਹਮਣੇ, ਐਨ ਕਹਿੰਦੇ ਦੁਨੀਆ ਸਵਾਦ ਲਿਆ।
ਉਹ ਗੁੱਡ ਕੰਗ ਵਾਲਿਆ, ਇਹ ਤਾਂ ਸਭ ਨੂੰ ਵਖਤ ਪਾ ਗਿਆ। ਆਉਣਾ।
ਇੱਧਰ ਬਾਈ ਜੀ ਨੂੰ ਪੁੱਛਦੇ ਆ। ਬਾਈ ਜੀ, ਬਹੁਤ ਵਧੀਆ ਚੱਲਿਆ ਟਰੈਕਟਰ, ਇੱਕ ਨੰਬਰ ਚੱਲਿਆ।
ਹੋਰ ਜੀ, ਤੁਸੀਂ ਕੋਈ ਰਿਵਿਊ ਦੇਣਾ ਚਾਹੋਗੇ? ਹੈਂ ਬਾਈ, ਓਕੇ ਰਿਪੋਰਟਾਂ ਓਕੇ ਆ।
ਆਹ ਦੇਖੋ, ਆਹ ਸਾਹਮਣੇ ਮੇਰੇ ਵੀਰੋ।
ਇਹ ਕਹਿੰਦੇ ਨੇ
ਫੀਟ ਕਹਿੰਦੇ ਨੇ।
ਇਹ ਭਾਈ
ਕਹਿੰਦੇ ਗੋਲੀ ਵਾਲੀ ਕਹਿ ਲੈਂਦੇ ਆ।
ਇਹ ਰਣਜੀਤ ਇਟਲੀ ਦਾ ਬਣਿਆ ਹੋਇਆ, ਰਣਜੀਤ ਗਾਂਧੀ ਦੇ ਵਿਆਹ ਦੇ ਵਿੱਚ ਆਇਆ ਸੀ।
ਗੋਇਲ ਵਾਲਿਆਂ ਦੀ ਫੁੱਲ ਸਪੋਰਟ ਹੈ।
ਹੁਣ ਤੁਸੀਂ ਆਪ ਹਿਸਾਬ ਲਾਓ। ਇਹ ਫੀਏਟ ਕਹਿੰਦੇ।
ਅਗਲਾ ਅਮਲਾ ਖੇੜੀ, ਖੁਸ਼ ਰੰਧਾਵਾ, ਸੁਖਮਨ ਸੈਂਟਰੀ ਸਾਹਿਬ, ਜਸਵਿੰਦਰ ਕੁੱਲੀ ਤੇ ਸਨੀ ਸਲੇਟ ਵਰਗੇ ਜੁੜੇ ਨੇ। ਪਰ ਦੂਜੇ ਪਾਸੇ ਤਰਨੀ ਮਾਵੀ ਦੇ ਕਹਿੰਦੇ ਇਟਲੀ ਵਾਲੇ ਸਾਡੇ ਵੀਰ ਦੇ ਨਾਲ ਵੱਡੇ ਚਰਚੇ ਨੇ, ਜਿਨ੍ਹਾਂ ਦਾ ਵੱਡਾ ਨਾਮ ਆ। ਇਟਲੀ ਵਾਲੇ ਲੱਕੇ ਜਿਹੜੇ ਆਉਣ ਤੋਂ ਸਾਡੇ ਭਰਾ
ਆਸ਼ਰਮ ਨੇ ਆਉਂਦਾ ਰਹੇ, ਉਹਨਾਂ ਦਾ ਧੰਨਵਾਦ ਹੈ। ਆ ਵੀ ਟਰੈਕਟਰ ਇਟਲੀ ਤੋਂ ਆਇਆ ਹੋਇਆ ਕਿ ਮਾੜੇ ਸਮੇਂ ਤੇ ਹਰ ਕੋਈ ਰੋਹ ਨੇ ਤਗੜੇ ਤਾਈ ਬਾਈ ਬਾਈ ਆਖਦੇ ਨੇ ਕਿ ਮਿਹਨਤ ਕਰਕੇ ਜੇ ਕਰੇ ਤਰੱਕੀ, ਬੁਰਾ ਅੰਦਰੋਂ ਉਸ ਨੂੰ ਝਾਕਦੇ ਨੇ ਕਿ ਛਿੱਟੇ ਮਾਰ ਕੇ ਪੰਮਿਆਂ ਚੋਂ ਆਉਣ ਲੱਗੇ।
ਇੱਕ ਵਾਰੀ ਦੀ ਗੱਲ ਦੱਸਦਾ ਮਿੱਤਰੋ, ਇਹ ਕਹਿੰਦੇ ਅਨੰਦਪੁਰ ਕਲੌਰ ਦੀ ਗੱਲ ਹੈ, ਰੇਸ ਵਾਲੀ ਤਾਰ ਟੁੱਟ ਗਈ ਤੇ ਮੁੰਡਾ ਟੇਢਾ ਹੋ ਕੇ ਰੱਸੀ ਬੰਨ੍ਹੀ ਬਣਾਈ ਖਿੱਚ ਕੇ ਕਹਿੰਦੇ ਨੰਬਰ ਦੇ ਨੇੜੇ ਲੈ ਆਇਆ ਸੀ। ਇਹਨੂੰ ਕਹਿੰਦੇ ਹੁੰਦੇ ਆ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਸਦਾ
ਤਬਲ ਰੱਖਿਓ,
ਅਸੀਂ ਜਿੱਤਾਂਗੇ ਜ਼ਰੂਰ।
ਜਾਰੀ ਜੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਆ
ਜੇ ਗੱਲ ਕਰੀਏ ਕੁੱਲ ਮਿਲਾ ਕੇ ਤਾਂ ਮੋਟਰਸਾਈਕਲਾਂ ਦਾ ਬਿਲਕੁਲ ਰੱਖਿਆ, ਪਰ ਦੂਜੇ ਬੰਨੇ ਆਪਾਂ ਦੇਖੀਏ ਔਰ ਖੇਡ ਦੇ ਮੈਦਾਨ ਦੇ ਵਿੱਚ ਅਦਰ ਬਾਬਾ ਮਿਹਰ ਕਰੇ, ਪਰ ਫਿਰ ਵੀ ਮੁੰਡੇ ਦੀ ਹੌਸਲੇ ਨੂੰ ਦਾਦ ਦਈਏ, ਸਮੇਂ ਦੀ ਨਜ਼ਾਕਤ ਨੂੰ ਸਮਝਿਆ ਤੇ ਨਾਲ ਡਿੱਗਦਾ ਪੈਂਦਾ ਦੋ ਗੇੜੇ ਪੂਰੇ ਕਰ ਗਿਆ। ਮੁੰਡੇ ਨੇ ਵੇਖਿਆ ਵੀ ਆਪਾਂ ਭਾਵੇਂ ਨੰਬਰ ਬਣੇ ਜਾਂ ਨਾ ਬਣੇ, ਪਰ ਦੋ ਗੇੜੇ ਦਸੂਹੇ ਵਾਲਿਆ ਪੂਰੇ ਕਰਨੇ ਆ।
ਇਹਦਾ ਸਮਾਂ ਲੱਗਿਆ 3 ਮਿੰਟ 14 ਸੈਕਿੰਡ, 38 ਪੁਆਇੰਟ ਦਾ ਸਮਾਂ ਲੱਗਿਆ। 3:14:38।
ਆਕਾਸ਼ ਖੇੜੀ।
ਬੁੱਢਾ ਫਾਰਮ।
ਕਿ ਕਰਤਾ ਕਹਿਰ ਚੋਬਰਾਂ ਨੇ ਜਾਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇੜੇ ਦੀ।
ਆਹ ਸਿੱਧੀ ਧੂੰ ਕਾਲਜੇ ਪਾਉਂਦੀ, ਗੱਲ ਰਾਜੇ ਖੇੜੇ ਦੀ, ਸਿੱਧੀ ਧੂੰ ਕਾਲਜੇ ਪਾਉਂਦੀ।
ਕਿਸੇ ਗੱਲੋਂ ਘੱਟ ਨਹੀਂ, ਤੇ ਜੱਟ ਮੂਹਰੇ ਨੁੱਕਰੀ ਨਾ, ਮੁੱਲ ਪਿਆਰ ਦਾ ਤਾਰ ਦਿੱਤਾ ਜੱਟ ਨੇ। ਪਰ ਗੱਲਾਂ ਸਮੇਂ ਦੀਆਂ ਹਰਿਆਣੇ ਵਾਲਿਆ, ਆਪਣੇ ਕਿਹੜਾ ਕੰਮ ਗਿਆ।
ਲੋੜੀ ਮੌਜਾਂ ਚੀਕਾਂ ਹੀ ਪਈਆਂ ਪਈਆਂ ਨੇ। ਇਹ ਮਰ ਜਾਣੀਆਂ ਤਵੀਆਂ ਮਿਸ ਨਹੀਂ ਕਿਸੇ ਦੇ। ਕਹਿੰਦੇ ਕਹਾਉਂਦੇ ਟਰੈਕਟਰ ਦੀ ਚੀਕ ਪਵਾ ਦਿੰਦੀਆਂ ਨੇ। ਪਰ ਦੂਜੇ ਪਾਸੇ ਦੇਖੀਏ, ਹੁਣ ਵਧਿਆ, ਆਹ ਕਿਹੜਾ ਜਹਾਜ਼ ਲਾਤਾ, ਆਹ ਕਿਹੜਾ ਗੇਅਰ ਲਾਤਾ, ਕਿਹੜਾ ਲਾਤਾ, ਉੱਡਦੀ ਉੱਡਦੀ ਕਰਦਾ ਖਿੱਚ ਕੇ ਜਵਾਨਾ, ਆਹ ਲੱਫਿਆ, ਦਰਸ਼ਕੋ, ਦੇਖੋ ਲਿਓ, ਕਦੀ ਕਦੀ ਮਾੜਾ ਜਿਹਾ ਕੰਮ ਕਿਹੜਾ ਹੋ ਗਿਆ। ਦੂਜੇ ਬੰਨੇ ਦੇਖੀਏ, ਉਹ ਤਾਂ ਸਿੰਘ ਪੱਪਾਦਾਰ ਹੁੰਦੇ ਜਾਂਦੇ ਆ। ਉਹ ਬੱਲੇ, ਬੱਲੇ, ਬੱਲੇ। ਨਸ਼ਾ,
ਹਾਂ, ਹਰਿਆਣੇ ਵਾਲੇ ਲਈ ਤਾੜੀ ਮਾਰ ਦਿਓ ਕਬੱਡੀ ਸਾਰੀ ਦਰਸ਼ਕ ਵੀਰੋ।
ਬਹੁਤ ਵਧੀਆ ਲੱਗਿਆ, ਤਾੜੀ ਮਾਰ ਦਿਓ ਸਾਰੇ ਜਣੇ।
ਇਹਦਾ ਸਮਾਂ ਲੱਗਿਆ 3 ਮਿੰਟ 5 ਸੈਕਿੰਡ, 41 ਪੁਆਇੰਟ ਦਾ ਸਮਾਂ ਲੱਗਿਆ। ਹਜੇ ਤੱਕ ਭਾਈ ਦੂਜੇ ਨੰਬਰ ਤੇ ਆ ਗਿਆ।
ਉਧਰ ਸਾਬਾ ਲੱਲਿਆਂ ਤੇ ਦੀਪਾ ਸੰਧੂ ਦਾ ਗੁੱਗਾ ਭਗਤੂਪੁਰੀਆ ਵੱਡਾ ਮਾਣ ਕਰਦਾ ਮੇਰੇ ਮਿੱਤਰੋ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਪਰ ਅਗਲਾ ਮੈਚ ਕਹਿੰਦੇ 911 ਯੰਗ।
ਭਾਈ ਟਰੈਕ 5 ਸੈਕਿੰਡ 41 ਪੁਆਇੰਟ ਦਾ ਜਿਹੜਾ ਸਮਾਂ ਲੱਗਿਆ ਆਹ ਟਰੈਕਟਰ ਦਾ ਹੈ। ਹੁਣ ਤੇ ਕਈ ਪਾਸੇ ਗੁੱਡ ਮਾਰਨਿੰਗ ਹੋ ਗਈ। ਨਿਊਜ਼ੀਲੈਂਡ 'ਚ ਕਹਿੰਦੇ ਦਿਨ ਚੜ੍ਹ ਗਿਆ।
ਪਰ ਮੈਂ ਪਹਿਲੇ ਗੱਲ ਕਰਾਂ ਬਲਾਕ ਮੋਰਿੰਡਾ ਤੋਂ ਚੇਅਰਪਰਸਨ ਮਾਤਾ ਸ਼੍ਰੀਮਤੀ ਬਲਜੀਤ ਕੌਰ ਜੀ ਤੇ ਸਰਪੰਚ ਤਰਲੋਚਨ ਸਿੰਘ ਜੀ ਵਿਸ਼ੇਸ਼ ਤੌਰ ਤੇ ਬੈਠੇ ਨੇ, ਜਿਨ੍ਹਾਂ ਦਾ ਲਾਡਲਾ ਚਿਰਾਗ ਜਗਰਾਜ ਮਾਵੀ ਮੇਰੇ ਵੀਰੋ। ਗਵਾਂਢੀ ਪਿੰਡ ਆਪਣਾ, ਉੱਥੇ ਮੇਰੇ ਮਿੱਤਰੋ 1 ਲੱਖ ਰੁਪਈਆ ਜਿਹੜਾ ਵੱਡਾ ਇਨਾਮ ਇਸ ਟਰੈਕਟਰ ਨੇ ਜਿੱਤਿਆ। ਔਰ ਕਹਿੰਦੇ ਇਹ ਟਰੈਕਟਰ ਦਾ ਓਡਰਾ ਪਿੰਡ ਆ, ਓਡਰਾ, ਓਡਰਾ ਪਿੰਡ ਦਾ ਦਸੂਹੇ ਦੇ ਲਾਗੇ। ਹਾਏ, ਹਾਏ, ਹਾਏ।
ਉਹ ਦਮਾਮੇ ਵਾਲਾ ਆਇਆ ਹੋਇਆ।
ਕਹਿੰਦੇ ਦਸੂਹੇ ਦੇ ਲਾਗੇ ਓਡਰਾ ਪਿੰਡ ਆ, ਹੁਸ਼ਿਆਰਪੁਰ ਡਿਸਟ੍ਰਿਕਟ ਬਣ ਜਾਂਦਾ, ਉਹ ਲਫੜਾ ਜਾਂਦਾ। ਹਾਏ, ਹਾਏ, ਹਾਏ।
ਉਹ ਸੱਪ ਵਾਂਗੂ ਜਾਂਦਾ ਬਾਈ, ਹਟ ਜਾ ਪਾਸੇ।
ਬਹੁਤ ਔਖਾ ਬੱਚਾ। ਇਹ ਤਾਂ ਦੇਸੀ ਹਮਲਾ।
ਪਿਆਰ ਕਰ ਲੋ।
ਆ ਕਿਆ ਹੋ ਗਿਆ? ਜ਼ਿਆਦਾ ਭੱਜ ਲਿਆ ਟਰੈਕਟਰ, ਸਾਂਭਿਆ ਨਹੀਂ ਗਿਆ ਹਨਾ, ਬਹੁਤਾ ਜ਼ਿਆਦਾ ਭੱਜ ਲਿਆ। ਮੋੜ ਨਹੀਂ ਮੁੜਦਾ ਬਾਈ, ਬਹੁਤਾ ਜ਼ਿਆਦਾ ਭੱਜ ਲਿਆ ਟਰੈਕਟਰ। ਹੋ ਗਿਆ, ਹੋ ਗਿਆ ਸਟਾਰਟ।
ਬਈ ਵਾਹ, ਡਾਇਮੰਡ ਗਰੁੱਪ। ਆ ਬਣ ਗਿਆ ਜਹਾਜ਼।
ਮਹਾਰਾਜ ਦਾ ਕਹਿੰਦੇ ਖਾਲਸਾ ਹੀ ਨਿਸ਼ਾਨ ਝੂਲ ਰਿਹਾ। ਜਦੋਂ ਉਹਦੀ ਮਿਹਰ ਹੋ ਗਈ, ਉਹਦੀ ਨਜ਼ਰ ਸੁਵੱਲੀ ਹੋ ਗਈ, ਫੇਰ ਉਹਦੇ ਉਹਦੇ
ਉਹਦੇ
ਆਹ ਕਹਿਰ ਕਰਤਾ ਮੁੰਡੇ ਨੇ ਕਿ ਸਿਫਤ ਕਰੀਏ ਉਹ ਬੰਦੇ ਦੀ ਜਿਹੜੇ ਜਾਲੇ ਲਈ ਜਾਣਾ ਸੱਦਣ ਕੇ ਆਸਟ੍ਰੇਲੀਆ ਤੇ ਉੱਪਰ ਕਹਿੰਦਾ ਪੜਾਕੇ ਪੈਣਗੇ। ਕਹਿੰਦਾ ਆਸਟ੍ਰੇਲੀਆ ਦੀ ਗੱਲ ਆਸਟ੍ਰੇਲੀਆ ਹੋ ਗਿਆ। ਉੱਥੇ ਵੀ ਕਹਿੰਦੇ ਮੈਚ ਕਹਿੰਦੇ
ਆ ਗਿਆ, ਆ ਗਿਆ।
ਸਮੇਂ ਦੀ ਗੱਲ ਪਰ ਪਿੰਡੋਂ ਲੱਗਦਾ ਇੱਥੇ ਘੰਟੇ ਆਉਣਾ ਫਿਰ ਕੀ ਬਣ ਗਿਆ। ਆਓ ਸਾਹਮਣੇ
ਸਵਾਦ। ਜੇ ਨਾ ਮੈਚ ਵਧੀਆ ਲੱਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਜਣੇ। ਬਾਹਰ ਗਰਾਊਂਡ ਤਿਆਰ ਕਰੋ ਜੀ, ਜਿਹੜੇ ਭਾਈਆਂ ਦੀ ਡਿਊਟੀ ਹੈ ਬਾਈ ਜੀ, ਗਰਾਊਂਡ ਤਿਆਰ ਕਰੋ ਜੀ, ਗਰਾਊਂਡ ਤਿਆਰ। 3 ਮਿੰਟ
17 ਸੈਕਿੰਡ ਦਾ ਜਿਹੜਾ ਸਮਾਂ ਲੱਗਿਆ ਹੁਣ ਤੱਕ ਦਾ ਟਰੈਕਟਰ ਦਾ। ਭਾਈ ਗੱਲ ਕੌੜੀ ਹੋ ਗਈ ਲੱਖ ਦੀ।
ਬਾਈ ਜੀ, ਤਵੀਆਂ ਮਾੜੀਆਂ ਗਾਂਹ ਖਿੱਚ ਲਓ, ਤਵੀਆਂ ਥੋੜੀਆਂ ਜਿਹੀਆਂ ਗਾਂਹ ਨੂੰ।
ਇੱਧਰ ਬਾਈ ਵੇਟ ਗਿਰ ਗਿਆ, ਵੇਟ ਚੱਕਣ ਲੱਗੇ ਆ। ਵੀਰੇ ਕੀ ਹਾਲ ਚਾਲ ਆ? ਕਿਹੜਾ ਏਰੀਆ ਵੀਰੇ? ਵੀਰੇ ਸਿਰਾ ਕਰਾਤਾ, ਐਂਡ ਕਰਾਤੀ ਗੱਲਬਾਤ।
ਤੇਰੇ 1100 ਮੇਰੇ ਵੱਲੋਂ। ਦਸਾਵਰਾ ਪਿੰਡ ਤੋਂ ਸਾਡਾ ਭਰਾ ਕਹਿੰਦਾ ਜੇ ਟਾਈਮ ਆਓ ਜੀ ਧਿਆਨ ਦੀਏ।
ਓਏ ਹਟ ਜਾਓ ਪਾਸੇ ਹਟ ਜਾਓ, ਸਿੱਧਾ ਕਹਿੰਦੇ ਆਈ ਤੇ ਆਇਆ ਹੋਇਆ 911। ਪਿੱਛੇ ਕਹਿੰਦੇ ਜਾਗੜੀ ਜ਼ਮੀਨ ਵਾਲੇ ਸੰਤ ਕਹਿੰਦੇ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਹੈ। ਹਾਂ, ਤੁਹਾਡੇ ਆਪਣੇ ਇਲਾਕੇ ਦਾ ਟਰੈਕਟਰ ਹੈ 911।
ਹਾਂ, ਹਟ ਜਾਓ ਪਾਸੇ, ਹਟ ਜਾਓ। ਓਏ ਓ ਮੇਰੇ ਰੱਬਾ, ਆਓ ਦੇਖ ਸਾਹਮਣੇ ਕਿ ਤੂੰ ਤਾਂ ਫਿਰੇਗਾ, ਕਿ ਤੂੰ ਤਾਂ ਫਿਰੇ ਕਹਿੰਦੇ ਦਿਲ ਤੋੜਦੀ।
ਸੁੱਖੇ ਮਾਜਰਾ ਪਿੰਡ ਆ ਸਾਡੇ ਵੀਰ ਦਾ, ਪਿਆਰ ਨਾਲ ਪਰਦਾ ਕਹਿੰਦੇ ਆ, ਪ੍ਰਭਜੋਤ ਸਿੰਘ ਪੂਰਾ।